ਅੱਜ ਦਾ ਦਿਨ ਸਾਡਾ ਸਟਾਰਟ ਹੋਇਆ ਡੈਕੋਰੇਸ਼ਨ ਨੂੰ ਲੈ ਕੇ, ਠੀਕ ਆ। ਲਗਭਗ 11, 11:30 ਵਜੇ ਅਸੀਂ ਡੈਕੋਰੇਸ਼ਨ ਸਟਾਰਟ ਕਰਤੀ ਸੀ। ਸਭ ਨੇ ਥੋੜ੍ਹਾ ਥੋੜ੍ਹਾ ਕੰਮ ਕੀਤਾ, ਬਹੁਤ ਕੀਤਾ, ਬਟ ਬਹੁਤ ਮਿਹਨਤ ਲੱਗੀ ਡੈਕੋਰੇਸ਼ਨ ਕਰਨ ਨੂੰ, ਠੀਕ ਆ। Mandy ਦੀਦੀ ਸੀਗੇ, ਠੀਕ ਆ, ਵੀਰ ਜੀ ਸੀਗੇ, ਹੋਰ ਮੇਰੇ ਸਟਾਫ ਸੀਗਾ ਸਾਰਾ। ਸਾਰਿਆਂ ਨੇ ਬਹੁਤ ਸੋਹਣਾ ਡੈਕੋਰ ਕਰਿਆ, ਠੀਕ ਆ। ਸਭ ਨੇ ਆਪਣੇ ਆਪਣੇ ਆਈਡੀਏ ਲਗਾਏ ਤੇ ਡੈਕੋਰ ਕਰਿਆ। ਉਸ ਤੋਂ ਬਾਅਦ ਇਹ ਸੀ ਜਿਹੜੀ ਲੁੱਕ ਆ, ਇਹ ਸਾਡੀ ਓਰੀਜਨਲ ਲੁੱਕ ਆ, ਜਿਹੜੀ ਸਾਡੇ ਪੰਜਾਬੀ ਕਲਚਰ ਦੀ ਅਸੀਂ ਆਪਣੀ ਵੀਡੀਓਜ਼ ਦੇ ਵਿੱਚ ਸ਼ੋਅ ਕਰਨੀ ਸੀ। ਤੁਸੀਂ ਦੇਖੋ ਤੇ ਦੱਸੋ ਸਾਨੂੰ ਕਿਵੇਂ ਦੀ ਲੱਗੀ। ਇਹ ਸਾਰਾ ਪੰਜਾਬੀ ਕਲਚਰ ਸ਼ੋਅ ਕੀਤਾ, ਜਿੱਦਾਂ ਤੌਲਾ, ਚਰਖਾ, ਇਹ ਪੁਰਾਣੇ ਰਿੜਕਣੀ ਸੀ, ਛੋਟੀਆਂ ਪੀੜ੍ਹੀਆਂ, ਫੱਟੀਆਂ ਬੋਲਦੇ ਆ, ਤੇ ਹੋਰ ਬਹੁਤ ਸਾਰਾ ਸਮਾਨ ਸੀਗਾ ਜੋ ਸਾਰਾ Mandy ਦੀਦੀ ਨੇ ਇਕੱਠਾ ਕੀਤਾ ਸੀ। ਪਤਾ ਨਹੀਂ ਕਿੱਥੋਂ ਕਿੱਥੋਂ ਨਹੀਂ, ਕਿਵੇਂ ਕਿਵੇਂ ਅਰੇਂਜ ਕੀਤਾ, ਬਟ ਸਾਰਾ ਇਕੱਠਾ ਕੀਤਾ। ਇੱਥੇ ਸਾਡੀ ਡੈਕੋਰੇਸ਼ਨ ਡਨ ਹੋ ਚੁੱਕੀ ਸੀ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ।
ਫਿਰ ਹੋਈ ਥੋੜ੍ਹੀ ਜਿਹੀ ਦਿੱਕਤ ਕਿਉਂਕਿ ਬਾਰਿਸ਼ ਆ ਗਈ, ਜਿਹਦੇ ਕਰਕੇ ਸਾਡਾ ਪ੍ਰੋਗਰਾਮ ਥੋੜ੍ਹਾ ਜਿਹਾ ਖਰਾਬ ਹੋ ਗਿਆ, ਬਟ ਕੋਈ ਗੱਲ ਨਹੀਂ, ਮੌਸਮ ਥੋੜ੍ਹਾ ਠੰਡਾ ਹੋ ਗਿਆ। ਜਿਹੜਾ ਸਾਡਾ ਪ੍ਰੋਗਰਾਮ 2 ਵਜੇ ਸ਼ੁਰੂ ਹੋਣਾ ਸੀ, ਉਹਨੂੰ ਘੱਟੋ ਘੱਟ 2:45 ਹੋ ਗਏ ਸਟਾਰਟ ਹੋਣ ਨੂੰ, ਕਿਉਂਕਿ ਬਾਰਿਸ਼ ਬਹੁਤ ਹੋ ਗਈ ਸੀ। ਉਸ ਤੋਂ ਬਾਅਦ ਅਸੀਂ ਜਦੋਂ 2:45 ਵਜੇ ਆਪਣੇ ਇਸ ਏਰੀਏ 'ਚ ਪਹੁੰਚੇ ਤਾਂ ਪਹਿਲਾਂ ਸਿਰਫ ਅਸੀਂ ਗਏ ਸੀ, ਉਸ ਤੋਂ ਬਾਅਦ ਹੌਲੀ ਹੌਲੀ ਸਾਰੇ ਜਾਣੇ ਆਉਣੇ ਸਟਾਰਟ ਹੋ ਗਏ। ਜਿੰਨਾ ਟਾਈਮ ਸਾਰੇ ਜਾਣੇ ਇਕੱਠਾ ਹੋ ਰਹੇ ਸੀ, ਓਨਾ ਚਿਰ ਅਸੀਂ ਜਿੰਨੇ ਵੀ ਨਾਰਮਲ ਜੇ ਜੋ ਵੀ 15-20 ਜਾਣੇ ਇਕੱਠੇ ਹੋਏ ਸੀ, ਉਹ ਨਾਰਮਲ ਗਿੱਧਾ ਪਾਉਣ ਲੱਗ ਗਏ ਜਾਂ ਡੀਜੇ 'ਤੇ ਡਾਂਸ ਕਰਨ ਲੱਗ ਗਏ। ਤੇ ਸਾਰੇ ਜਾਣੇ ਬਹੁਤ ਸੋਹਣੇ ਸੋਹਣੇ ਰੈਡੀ ਹੋ ਕੇ ਆਏ ਸੀ, ਪਰਾਂਦੇ, ਨਾਰਮਲ ਸਭ ਦੀ ਪੰਜਾਬੀ ਲੁੱਕ ਸੀ। ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਸੀ। ਜਿੰਨੇ ਵੀ ਆਏ ਸੀਗੇ, ਜਿੰਨੇ ਵੀ ਲੇਡੀਜ਼ ਆਈਆਂ ਸੀ, ਸਭ ਬਹੁਤ ਸੋਹਣੀਆਂ ਲੱਗ ਰਹੀਆਂ ਸੀਗੀਆਂ। ਕਲਰਫੁੱਲ ਸੂਟ ਸੀ, ਕਲਰਫੁੱਲ ਸਭ ਦੇ ਫੁਲਕਾਰੀਆਂ ਸੀ, ਬਹੁਤ ਸੋਹਣੇ ਲੱਗ ਰਹੇ ਸੀ। ਇੱਥੇ ਅਸੀਂ ਮਸਤ ਹਾਂ ਆਪਣੇ ਡਾਂਸ ਦੇ ਵਿੱਚ, ਕਿਉਂਕਿ ਹਜੇ ਜਿਹੜੇ ਸਾਰੇ ਜਾਣੇ ਇਕੱਠੇ ਨਹੀਂ ਸੀ ਹੋਏ, ਅਸੀਂ ਪ੍ਰੋਗਰਾਮ ਨਹੀਂ ਸਟਾਰਟ ਕੀਤਾ ਸੀ। ਸਿਰਫ ਮੈਂ ਆਪਣੇ ਸਟਾਫ ਨਾਲ ਤੇ ਹੋਰ ਜਿੰਨੇ ਵੀ ਲੇਡੀਜ਼ ਆਈਆਂ ਸੀ, ਜਿਨ੍ਹਾਂ ਨੂੰ ਮੈਂ ਜਾਣਦਾ ਸੀਗਾ, ਠੀਕ ਆ, ਨੋਨ ਸੀਗੇ, ਸਭ ਨਾਲ ਡਾਂਸ ਕਰ ਰਿਹਾ ਸੀ। ਇੱਥੇ ਦੀਦੀ ਸਭ ਨੂੰ ਮਤਲਬ ਸਾਈਡ ਕਰ ਰਹੇ ਸੀ, ਇੱਕ ਸਾਈਡ ਕਰ ਰਹੇ ਸੀ, ਹਨਾ। ਤੇ Mandy ਦੀਦੀ ਦੇ ਸਿਸਟਰ ਸੀਗੇ, ਠੀਕ ਆ, ਉਹਨਾਂ ਨੇ ਸਭ ਦਾ welcome ਕੀਤਾ। ਇੱਥੇ ਆਪਾਂ ਸੋਚ ਰਹੇ ਸੀ ਵੀ ਅਸੀਂ ਕਿਹੜਾ ਕੰਪੀਟੀਸ਼ਨ ਪਹਿਲਾਂ ਕਰਵਾਈਏ। ਫਿਰ ਸਾਡੇ ਦੋਨਾਂ ਸਾਰਿਆਂ ਜਣਿਆਂ 'ਚ ਡਿਸਾਈਡ ਹੋਇਆ ਵੀ ਪਹਿਲਾਂ ਆਪਾਂ ਬੋਲੀ ਵਾਲਾ ਕੰਪੀਟੀਸ਼ਨ ਕਰਾਂਗੇ। ਤਾਂ Mandy ਦੀਦੀ ਇੱਥੇ ਬੋਲ ਰਹੇ ਸੀ ਵੀ ਦੋ ਪਾਰਟੀਆਂ ਬਣਾ ਲਓ, ਉਹਨਾਂ ਦੇ ਵਿਚਕਾਰ ਆਪਾਂ ਕੰਪੀਟੀਸ਼ਨ ਕਰਵਾਵਾਂਗੇ, ਠੀਕ ਹੈ।
ਉਸ ਤੋਂ ਬਾਅਦ ਬਸ ਇਹੀ ਡਿਸਕਸ ਕਰ ਰਹੇ ਸੀ ਵੀ ਕੌਣ ਕਿਹਦੀ ਪਾਰਟੀ 'ਚ ਆ, ਕੌਣ ਕਿਹਦੀ ਪਾਰਟੀ 'ਚ ਆ, ਠੀਕ ਆ। ਇੱਥੇ ਦੋ ਪਾਰਟੀਆਂ ਬਣ ਗਈਆਂ ਸੀ ਤੇ ਉਹਨਾਂ 'ਚ ਕੰਪੀਟੀਸ਼ਨ ਸ਼ੁਰੂ ਹੋ ਗਿਆ ਸੀ ਬੋਲੀਆਂ ਪਾ ਕੇ ਨੱਚਣ ਦਾ, ਠੀਕ ਆ। ਉਸ ਤੋਂ ਬਾਅਦ ਥੋੜ੍ਹੀ ਬਹੁਤੀ ਕਲਿੱਪ ਜਿਹੜੀ ਮੇਰੀ ਮਿਸ ਹੋ ਗਈ, ਜਿਹਦੇ ਵਿੱਚ ਆਪਾਂ ਪ੍ਰਾਈਜ਼ ਦਿੱਤਾ ਜਿਨ੍ਹਾਂ ਬੋਲੀਆਂ ਵਧੀਆ ਮਤਲਬ ਬੋਲੀਆਂ ਗਾਈਆਂ ਸੀ, ਠੀਕ ਆ। ਤੇ ਜਿਹੜੀ ਮਤਲਬ ਜਿਹੜੇ ਵੀ ਕੈਂਡੀਡੇਟ ਜਿੱਤੇ ਸੀ, ਉਹ ਵਾਲਾ ਸਾਰਾ ਪਾਰਟ ਮਿਸ ਹੋ ਗਿਆ ਮੇਰੇ ਤੋਂ, ਕਿਉਂਕਿ ਰਿਕਾਰਡ ਨਹੀਂ ਕਰ ਸਕੀ, ਇੰਨਾ ਕੁਝ ਨਹੀਂ ਅਰੇਂਜ ਹੋ ਰਿਹਾ ਸੀਗਾ। ਤੇ ਉਸ ਤੋਂ ਬਾਅਦ ਬਸ ਇਹ ਕੰਪੀਟੀਸ਼ਨ ਖਤਮ ਹੋ ਗਿਆ ਸੀ ਇੱਥੇ ਹੀ, ਬਟ ਸਾਰੇ ਜਾਣੇ ਡਾਂਸ ਕਰਦੇ ਰਹੇ, ਬੋਲੀਆਂ ਪਾਉਂਦੇ ਰਹੇ।
ਪਤਾ ਕਿਹੋ ਜਿਹਾ ਲਏਂਗੀ?
ਸਹੀ ਆ, ਜੋ ਪਸੰਦ ਹੋਊ ਉਹੀ ਪਾਵਾਂਗੇ।
ਕਹਿੰਦੀ ਧਨੌਲੇ ਜਾਣਾ ਕਿ ਬਰਨਾਲੇ? ਮੈਂ ਕਿਹਾ ਮੈਂ ਤਾਂ ਬਰਨਾਲੇ ਜਾਣਾ।
ਹਾਂ, ਧਨੌਲੇ ਕੀ ਹੈ, ਰੇਹੜੀ ਮਾਰਕੀਟ ਆ ਧਨੌਲਾ ਤਾਂ।
ਛੋਟਾ ਹੈ ਨਾ ਸ਼ਹਿਰ।
ਬਿਲਕੁਲ।
ਅਸੀਂ ਬਰਨਾਲੇ ਚਲੀਆਂ ਗਈਆਂ।
ਅੱਛਾ ਜੀ।
ਬਾਹਲਾ ਸੂਟ ਦੇਖੀ ਗਿਆ, ਮੇਰੇ ਕੋਈ ਵੀ ਪਸੰਦ ਨਾ ਆਇਆ। ਸ਼ਾਮ ਹੋ ਗਈ। ਕਹਿੰਦੀ ਛੇਤੀ ਛੇਤੀ ਚੱਲ। ਮੈਂ ਕਿਹਾ ਐ ਕਿਵੇਂ ਛੇਤੀ ਛੇਤੀ ਚੱਲਾਂ, ਜਿਹੜਾ ਮੈਨੂੰ ਪਸੰਦ ਆਊ ਮੈਂ ਫੇਰ ਹੀ ਲਊ। ਸ਼ਾਮ ਪੈ ਗਈ, ਬੱਸ ਸਟੈਂਡ 'ਚ ਆ ਗਏ। ਹੈ ਬਾਹਲੀ ਭੀੜ ਆ, ਕਿਤੇ ਚੜ੍ਹੀਏ ਨਣਦੇ, ਬਾਹਲੀ ਭੀੜ ਆ, ਕਿਤੇ ਚੜ੍ਹੀਏ ਨਣਦੇ, ਘਰੋਂ ਗੱਡੀ ਗੁੱਡੀ ਮੰਗਵਾ ਲੈਣ। ਮੈਂ ਕਿਹਾ ਨਹੀਂ, ਮੇਰੇ ਵੀਰੇ ਗਰਮੀ ਆ, ਕਿੱਥੇ ਆਉਣਗੇ, ਬੱਸ ਤੇ ਚੱਲਾਂਗੇ। ਕਦੇ ਤਾਕੀ ਦੇ ਮੂਹਰ ਦੀ ਜਾਵੇ, ਕਦੇ ਤਾਕੀ ਦੇ ਮਗਰ ਦੀ ਜਾਵੇ।
ਦਿਲ ਘਟਦਾ ਸੀ ਨਾ ਬਾਬੋ ਰਾਣੀ ਦਾ।
ਕਦੇ ਬੈਠ ਚੜ੍ਹੀ ਨਾ ਬੱਸ, ਕੰਡਕਟਰ ਕਹਿੰਦਾ ਬੀਬੀ ਕੀ ਹੋ ਗਿਆ, ਆਖਰੀ ਟਾਈਮ ਹੈ, ਚੜ੍ਹ ਜਾਓ। ਕਹਿੰਦਾ ਬੱਸ 'ਚ ਭੀੜ ਬਾਹਲੀ ਆ।
ਆਧਾਰ ਕਾਰਡ ਲੈਣਾ ਭੁੱਲ ਗਈ ਨਾ ਭਾਬੀ, ਨਣਦ ਦੀ ਟਿਕਟ ਲਗਾਉਣੀ ਪੈਣੀ ਹੈ ਨਾ ਇਸ ਕਰਕੇ।
ਉਹ ਕਹਿੰਦਾ ਜੇ ਭੀੜ ਬਾਹਲੀ ਆ, ਮੂਹਰ ਦੀ ਤਾਕੀ ਹੋ ਜਾ, ਡਰਾਈਵਰ ਤੈਨੂੰ ਸੀਟ ਦਵਾ ਦੂੰ। ਚੜ੍ਹ ਗਈਆਂ। ਡਰਾਈਵਰ ਕਹਿੰਦਾ ਕੀ ਹੋ ਗਿਆ ਭਾਈ? ਕਹਿੰਦੀ ਕਿਤੇ ਸੀਟ ਹੀ ਨਹੀਂ ਮਿਲਦੀ, ਕਿੱਥੇ ਬੈਠਾਂ? ਡਰਾਈਵਰ ਕਹਿੰਦਾ ਮੇਰੇ ਪੱਟਾਂ ਤੇ ਬਹਿ ਬੀਬੀ, ਤੱਕ ਮਤੱਕਾ ਸਹਿ ਬੀਬੀ, ਮੇਰੇ ਪੱਟਾਂ ਤੇ ਬਹਿ ਬੀਬੀ, ਤੱਕ ਮਤੱਕਾ ਸਹਿ ਬੀਬੀ, ਮੇਰੇ ਪੱਟਾਂ ਤੇ ਬਹਿ ਬੀਬੀ, ਤੱਕ ਮਤੱਕਾ ਸਹਿ ਬੀਬੀ, ਮੇਰੇ ਪੱਟਾਂ ਤੇ ਬਹਿ ਬੀਬੀ, ਤੱਕ ਮਤੱਕਾ ਸਹਿ ਬੀਬੀ।
ਇੱਥੇ ਆਪਾਂ ਕਰਿਆ ਸੀ ਲੱਕੀ ਡਰਾਅ ਓਪਨ, ਠੀਕ ਆ। ਮਤਲਬ ਜਿਨ੍ਹਾਂ ਨੇ ਵੀ ਇਹਦੇ ਵਿੱਚ ਹਿੱਸਾ ਪੱਤੀ ਕੀਤਾ ਸੀ 100 ਰੁਪਏ ਦੇ ਕੇ, ਉਹਨਾਂ ਦੇ ਸਾਰਿਆਂ ਦੇ ਨਾਮ ਸਲਿੱਪ ਉੱਤੇ ਨੋਟ ਕੀਤਾ ਗਿਆ। ਫਿਰ ਉਹ ਸਾਰੀ ਸਲਿੱਪਾਂ ਨੂੰ ਇੱਕ ਜਗ੍ਹਾ ਇਕੱਠਾ ਕਰਕੇ ਇੱਕ ਬੱਚੇ ਤੋਂ ਚੁਕਾਇਆ ਗਿਆ। ਪਹਿਲੇ ਤਿੰਨ ਜਿਹੜੇ ਕੂਪਨ ਨਿਕਲੇ ਆ, ਸਲਿੱਪਾਂ ਨਿਕਲੀਆਂ, ਉਹਨਾਂ ਨੂੰ ਆਪਾਂ ਪ੍ਰਾਈਜ਼ ਦਿੱਤਾ ਸੀਗਾ, ਠੀਕ ਆ।
ਵਾਈਫ ਆਫ ਖੁਸ਼ਪ੍ਰੀਤ ਸਿੰਘ, ਜੇ ਪੇਟ ਪੂਜਾ ਹੋ ਗਈ ਤਾਂ ਸਟੇਜ ਦੇ ਨੇੜੇ ਪਹੁੰਚੋ। ਜੇ ਪੇਟ ਪੂਜਾ ਹੋ ਗਈ ਤੇ।
ਇੱਧਰ ਦੀ ਆ ਜਾਓ ਦੀਦੀ, ਉੱਪਰ ਆ ਜਾਓ, ਉੱਪਰ ਆ ਜਾਓ, ਉੱਪਰ ਜਾਓ, ਉੱਪਰ।
ਤੇ ਇਸ ਤੋਂ ਬਾਅਦ ਸੁਨੱਖੀ ਮੁਟਿਆਰ, ਸੁਨੱਖੀ ਮੁਟਿਆਰ ਯਾਰ, ਪ੍ਰੋਪਰ ਜਿਹੜੀ ਤਿਆਰ ਹੋਈ ਹੋਈ ਹੈ, ਰੈਡੀ ਹੋਈ ਹੋਈ ਹੈ, ਉਹ ਕੁੜੀਆਂ ਸਟੇਜ ਤੇ ਆ ਜਾਣ ਤੇ
ਆਂਟੀ ਨੂੰ ਭੇਜ ਦਿਓ। ਆਂਟੀ ਕਿੱਥੇ ਆ? ਨਾਨੂ ਵੀ ਜਾਣਾ ਨਾ, ਆਂਟੀ ਨੂੰ ਭੇਜ ਦਿਓ। ਆ ਜਾਓ।
ਜਿਹੜੀਆਂ ਜਿਹੜੀਆਂ ਕੁੜੀਆਂ ਪ੍ਰੋਪਰ ਤਿਆਰ ਹੋਈਆਂ ਹੋਈਆਂ ਨੇ, ਉਹ ਫਰੰਟ ਤੇ ਆ ਜਾਓ।
ਜਿਨ੍ਹਾਂ ਨੇ ਵੀ ਫੁਲਕਾਰੀਆਂ ਵੀਅਰ ਕੀਤੀਆਂ ਹੋਈਆਂ ਨੇ, ਉਹ ਉੱਪਰ ਆ ਜਾਓ ਸਟੇਜ ਤੇ।
ਫੁਲਕਾਰੀਆਂ ਵੀਅਰ ਕੀਤੀਆਂ ਹੋਈਆਂ ਨੇ, ਉਹ ਆ ਜਾਓ। ਲੜਕੀ, ਉਹ ਟਿੱਕੇ ਵਾਲੀ ਭੈਣ, ਆ ਜਾਓ, ਆ ਜਾਓ। ਜਿਹੜੇ ਪ੍ਰੋਪਰ ਤਿਆਰ ਹੋਏ ਹੋਏ ਨੇ ਨਾ ਸਾਰੇ।
ਤੇਰੀਆਂ ਸਹੇਲੀਆਂ ਦਾ ਤੇਰੇ
ਪਿੰਕ, ਪਿੰਕ ਲਈ ਕਿੰਨੀਆਂ ਵੋਟਿੰਗਾਂ? ਗੁਲਾਬੀ ਲਈ ਤੇ ਗ੍ਰੀਨ ਲਈ? ਯਾਰ, ਤੁਸੀਂ ਤਾਂ ਕਨਫਿਊਜ਼ ਕਰੀ ਜਾਂਦੇ ਹੋ।
ਪਹਿਲਾਂ ਇੱਕ ਲਈ ਚੱਕੋ।
ਹੈਂ? ਪਹਿਲਾਂ ਗ੍ਰੀਨ ਲਈ ਹੱਥ ਖੜੇ ਕਰੋ, ਕਿਹੜੇ ਕਿਹੜੇ ਗ੍ਰੀਨ ਲਈ VOTING ਕਰਦੇ ਆ? ਠੀਕ ਆ। ਓਏ, ਹਰੇ ਸੂਟ ਲਈ, ਗ੍ਰੀਨ ਨਹੀਂ, ਹਰਾ ਸੂਟ।
ਪੈਰਟ।
ਠੀਕ ਆ। ਆ ਹੁਣ ਗੁਲਾਬੀ ਲਹਿੰਗੇ ਲਈ। ਠੀਕ ਆ, ਚੱਲ ਗੁਲਾਬੀ ਲਹਿੰਗੇ। ਚੱਲ ਇਸ ਤੋਂ ਬਾਅਦ ਤੁਸੀਂ, ਤੂੰ ਆ ਜਾ ਤੇ ਤੂੰ ਆ ਜਾ।
ਵੀਡੀਓ ਆ।
ਇਹ ਸੀ ਸੁਹਾਗ ਕੰਪੀਟੀਸ਼ਨ, ਠੀਕ ਹੈ, ਜਿਹੜਾ ਵਿਨਰ ਇਹ ਗੁੜੀਆ ਨੂੰ ਬਣਾਇਆ ਗਿਆ ਸੀਗਾ।
ਬਾਬਲ ਦਿਆ ਬੇੜੀਆ, ਹੀਰਿਆ ਨੀ ਨੂਰਾਂ ਨੂੰ, ਉੱਡੀ ਉੱਡੀ ਆਵੇ ਆਸਾਂ, ਮਹਿਕ ਮਹਿਕ ਪਰਦੇਸਣਾਂ ਨੂੰ, ਤੋਰੀਆਂ ਨੇ ਪਾਵੇ ਤੂੰ ਜਾਦੂ।
ਕਿਸੇ ਹੋਰ ਨੂੰ ਆਉਂਦਾ ਬਈ।
ਇੱਥੇ ਵੀ ਸੇਮ ਹੀ ਕੰਪੀਟੀਸ਼ਨ ਚੱਲ ਰਿਹਾ ਸੀ, ਇਹਨਾਂ ਚੋਂ ਵੀ ਪ੍ਰਾਈਜ਼ ਦਿੱਤਾ ਗਿਆ। ਇਸ ਤੋਂ ਬਾਅਦ ਸਭ ਦਾ ਖਾਣਾ ਪੀਣਾ ਹੋਇਆ। ਖਾਣ ਲਈ ਸਮੋਸੇ ਸੀ, ਪੌਪਕੌਰਨ ਸੀ, ਕੋਲਡ ਡਰਿੰਕ ਸੀ।
ਉਹ ਗੱਲ ਸੁਣੀ ਨੀ ਗਵਾਂਢ ਪਿੰਡ ਵਾਲੀਏ, ਉਂਝ ਨਾਲ ਤਾਂ ਤੂੰ ਪੜ੍ਹੇ 3 ਸਾਲ ਦੀ। ਮੇਰੀ ਬੇਬੇ ਵੀ ਤਾਂ ਲਾਡਲੇ ਜਿਹੇ ਪੁੱਤ ਲਈ, ਤੇਰੇ ਕੰਨਿਆ ਸੁਸ਼ੀਲ ਕੋਈ ਭਾਲਦੀ। ਉਹ ਗੱਲ ਸੁਣੀ ਨੀ ਗਵਾਂਢ ਪਿੰਡ ਵਾਲੀਏ, ਉਂਝ ਨਾਲ ਤਾਂ ਤੂੰ ਪੜ੍ਹੇ 3 ਸਾਲ ਦੀ।
ਮੇਰੀ ਬੇਬੇ ਵੀ ਤਾਂ ਲਾਡਲੇ ਜਿਹੇ ਪੁੱਤ ਲਈ, ਤੇਰੇ ਕੰਨਿਆ ਸੁਸ਼ੀਲ ਕੋਈ ਭਾਲਦੀ। ਉਹ ਮੁੱਖ ਆਉਂਦੀ ਜਾਂਦੀ ਜੱਟੀਏ ਵਿਖਾ ਜਵੀਂ, ਮੁੱਖ ਆਉਂਦੀ ਜਾਂਦੀ ਜੱਟੀਏ ਵਿਖਾ ਜਵੀਂ।
ਕਰ ਦੁਨੀਆ ਵਾਲੇ ਵੇ, ਤੇਰੇ ਲੱਗਦੇ ਨੇ ਬੋਲ ਪਿਆਰੇ ਵੇ।
ਕੱਢ ਕੇ ਤੂੰ ਘੁੰਡ ਸਹੁਰਾ ਸਾਹਿਬ ਤੋਂ, ਚੰਗੀ ਲੱਗਦੀ ਆ ਸੰਗ ਮੇਰੀ ਬੇਬੇ ਨੂੰ। ਕਾਪੀ ਲੈਣ ਦੇ ਬਹਾਨੇ ਗੇੜਾ ਮਾਰਦੀ।
ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ।
ਨੀ ਆ ਜਾ ਨੀ ਜੀਤੋ, ਨੀ ਆ ਜਾ।
ਭੈਣ ਭੁਲੇਖੇ ਅੰਬਰਾਂ ਵਿੱਚੋਂ ਪਰੀਆਂ ਉੱਤਰ ਆਈਆਂ, ਰੱਬਾ ਮਿਹਰ ਕਰੀਂ, ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ, ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ। ਹੁਣ ਕੁੜੀਏ ਤੂੰ ਨੱਚਣ ਵਾਲੀ ਏ, ਲੱਕ ਨੂੰ ਤੂੰ ਮਟਕਾ ਦੇ, ਮਾਰ ਅੱਡੀ ਤੂੰ ਗਿੱਧੇ ਦੇ ਵਿੱਚ ਝਾਂਜਰ ਨੂੰ ਛਣਕਾ ਦੇ, ਮਾਰ ਜ਼ੋਰ ਦਾ ਝੂਟਾ ਕੁੜੀਏ ਅਮਰੀ ਪੀਂਘ ਚੜ੍ਹਾ ਦੇ, ਤੀਆਂ ਸਾਉਣ ਦੀਆਂ ਝੰਡਾ ਖੂਬ ਸਜਾ ਦੇ, ਤੀਆਂ ਸਾਉਣ ਕਿ ਸ਼ਹਿਰ ਵਿੱਚ ਰੌਲਾ ਪੈ ਗਿਆ। ਮੋਢਾ ਮਾਰ ਕੇ ਰੱਖਦੇ ਮੈਨੂੰ ਵੱਜਦੇ ਧੜਕ ਚੀਚੀ, ਮੈਂ ਕਰਦਾ ਦੀ ਤੋਂ ਦੂਰ ਸੋਹਣਿਆ। ਤੇਰੀ ਮੇਰੇ ਨਾਲ ਪ੍ਰੀਤੀ
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵਜੇ ਸੂਰਮਿਆ, ਫੇਰ ਕੱਲੀ ਨੂੰ ਟੱਕਰੀ ਵਜੇ ਸੂਰਮਿਆ, ਫੇਰ ਕੱਲੀ ਨੂੰ ਟੱਕਰੀ ਵਜੇ ਸੂਰਮਿਆ, ਫੇਰ ਕੱਲੀ ਨੂੰ ਟੱਕਰੀ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ।
ਦਿਲ ਦਾ ਹਾਲ ਸੁਣਾਵੇ ਨੀ ਜਦ ਮੁੰਡਾ ਫੇਲ ਹੋ ਗਿਆ, ਨੀ ਜਦ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸਹਿਣ ਦਾ ਮਾਰੇ ਫੇਲ।
ਇੱਥੇ ਸਾਡੇ ਪ੍ਰੋਗਰਾਮ ਦੀ ਹੋ ਗਈ ਸੀ ਸਮਾਪਤੀ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਵੀ ਆਏ। ਲਾਸਟ ਦੇ ਵਿੱਚ ਦੀਦੀ ਹੋਣਾਂ ਨੇ ਸਾਨੂੰ ਸਨਮਾਨਿਆ ਤਾਂ ਜੋ ਅਸੀਂ ਇਹ ਪ੍ਰੋਗਰਾਮ ਕੀਤਾ ਉਹਦੇ ਲਈ ਸਾਨੂੰ ਬਹੁਤ ਪਿਆਰੇ ਗਿਫਟ ਦਿੱਤੇ। ਉਸ ਤੋਂ ਬਾਅਦ ਲਾਸਟ ਸਰਦਾਰ ਕਾਕਾ ਸਿੰਘ ਜੀ ਮੱਲੇ ਕੀ ਫੈਮਿਲੀ ਚੋਂ ਜੋ ਚੇਅਰਮੈਨ ਸੀਗੇ, ਉਹਨਾਂ ਨੇ ਸਾਡੇ ਇਸ ਤੀਜ ਸੈਲੀਬ੍ਰੇਸ਼ਨ ਦੇ ਵਿੱਚ 1100 ਰੁਪਏ ਸਾਨੂੰ ਸ਼ਗਨ ਦਾ ਦਿੱਤਾ ਸੀ। ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਸਭ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇਹ ਪ੍ਰੋਗਰਾਮ 'ਚ ਆ ਕੇ ਸਾਡੀ ਸੋਭਾ ਨੂੰ ਵਧਾਇਆ। Thank you so much.
ਸੀ, ਉਹਨਾਂ ਨੇ ਆਪਣੇ ਇਸ ਪ੍ਰੋਗਰਾਮ ਦੇ ਵਿੱਚ 1100 ਰੁਪਏ ਸ਼ਗਨ ਦਾ ਦਿੱਤਾ। ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਉਹਨਾਂ ਲਈ ਪਲੀਜ਼ ਇੱਕ ਵਾਰ ਕਲੈਪਿੰਗ ਕਰ ਦਿਓ।